ਇਸ ਵੇਲੇ ਅਸੀਂ ਕਮੀਰਪੁਰਾ ਪਿੰਡ ਵਿਧਾਨ ਸਭਾ ਹਲਕਾ ਅਜਨਾਲੇ ਦੇ ਵਿੱਚ ਖੜੇ ਹਾਂ। ਇਸ ਪਿੰਡ ਦੇ ਵਿੱਚ ਵੀ ਬਹੁਤ ਪਾਣੀ ਆਇਆ ਸੀ। ਇਹ ਪਿੰਡ ਦੇ ਸਕੂਲ ਦੀ ਹਾਲਤ ਬਹੁਤ ਮਾੜੀ ਸੀਗੀ। ਅਸੀਂ ਬੀਤੇ ਕੱਲ ਤੋਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਸਫਾਈ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਸਕੂਲ ਜਿਹੜੇ ਆ ਉਹਨਾਂ ਨੂੰ ਸਾਫ਼ ਕਰ ਰਹੇ ਹਾਂ। ਕੱਲ ਵੀ ਤਿੰਨ ਸਕੂਲ ਸਾਫ਼ ਕੀਤੇ, ਅੱਜ ਵੀ ਕਰ ਰਹੇ ਹਾਂ। ਅੱਜ ਵੀ ਚਾਰ ਸਕੂਲ ਸਾਫ਼ ਕਰਾਂਗੇ। ਰੋਜ਼ ਹੀ ਤਿੰਨ ਚਾਰ ਸਕੂਲ ਅਸੀਂ ਸਾਫ਼ ਕਰਿਆ ਕਰਨੇ ਤਾਂ ਜੋ ਸਾਡੀਆਂ ਕਲਾਸਾਂ ਜਲਦੀ ਜਲਦੀ ਲੱਗ ਜਾਣ ਤੇ ਸਾਡੇ ਬੱਚਿਆਂ ਦੀ ਪੜ੍ਹਾਈ ਨਾ ਖਰਾਬ ਹੋਵੇ। ਸਭ ਤੋਂ ਕੀਮਤੀ ਸਾਡੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਬਾਰਡਰ ਤੇ ਰਹਿੰਦੇ ਆ, ਉਹਨਾਂ ਦਾ ਇੱਕ ਇੱਕ ਦਿਨ ਕੀਮਤੀ ਹੈ। ਉਹਦੇ ਕਰਕੇ ਮੈਂ ਮਤਲਬ ਜਿਹੜਾ ਇਹ ਸਾਰਾ ਕਰਾ ਰਿਹਾ ਕਿ ਪਹਿਲਾਂ ਸਫਾਈ ਕਰਾ ਦਈਏ, ਫਿਰ ਆਪਾਂ ਕਲਾਸਾਂ ਲਾਈਏ, ਟੀਚਰ ਆਉਣਗੇ, ਕਿਹੜਾ ਕਿਹੜਾ ਸਮਾਨ ਖਰਾਬ ਆ, ਫਿਰ ਉਹਨਾਂ ਨੂੰ ਸਮਾਨ ਲੈ ਕੇ ਦਾਂਗੇ, ਕਿਉਂਕਿ ਟੀਚਰ ਆਉਣਗੇ ਤਾਂ ਤਾਂ ਹੀ ਪਤਾ ਲੱਗੂਗਾ ਕੰਪਿਊਟਰ ਕਿੰਨੇ ਚੱਲਦੇ ਆ, ਕਿੰਨੇ ਨਹੀਂ ਚੱਲਦੇ, ਕਿਉਂਕਿ ਇੱਕ ਵਾਰ ਤਾਂ ਸਾਰਾ ਕੰਮ ਜਿਹੜਾ ਖਰਾਬ ਹੋ ਗਿਆ। ਅਸੀਂ ਸਕੂਲਾਂ ਦੀ ਸਫਾਈ ਜਿਹੜੀ ਆ ਦੋ ਵੀਕਾਂ ਦੇ ਵਿੱਚ ਵਿੱਚ ਅਸੀਂ ਸਾਰੀ ਸਫਾਈ ਕਰ ਦਿਆਂਗੇ, ਪੰਜਾਹ ਦੇ ਕਰੀਬ ਸਕੂਲ। ਇਹ ਕਿਸਾਨ ਖੜੇ ਆ ਵਿਚਾਰੇ ਸੁਖਚੈਨ ਸਿੰਘ ਹੋਰੀ, ਜਿਨ੍ਹਾਂ ਦੀ ਪੈਲੀ ਆ। ਇੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ, ਸਭ ਝੋਨੇ ਬਰਬਾਦ ਹੋ ਗਏ ਆ, ਮਨ ਉਦਾਸ ਹੈ। ਇਹ ਕਣਕ ਦੀ ਤਿਆਰੀ ਵਜੋਂ ਪਾਣੀ ਦੇ ਵਿੱਚ ਇਹ ਮਸ਼ੀਨਾਂ ਆਈਆਂ ਨਵੀਆਂ, ਇਹ ਪਾਣੀ 'ਚ ਹੀ ਕੱਢ ਦਿੰਦੀਆਂ ਝੋਨੇ। ਇਹ ਦੇਖੋ ਕੀ ਹਾਲ ਹੋਇਆ। ਇਹ ਚੱਕ ਫੂਲਾ ਪਿੰਡ ਹੈ, ਇੱਥੇ ਸਭ ਪਾਣੀ ਪਾਣੀ ਆ ਗਿਆ, ਸਭ ਝੋਨੇ ਖਰਾਬ ਹੋ ਗਏ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਕਣਕ ਬੀਜਣ ਦੀ ਹੁਣ ਚਿੰਤਾ ਪੈ ਗਈ ਹੈ। ਕਣਕ ਲਈ ਪੈਲੀਆਂ ਖਾਲੀ ਕਰਨੀਆਂ ਕਿਉਂਕਿ ਪਾਣੀ ਅਜੇ ਪੂਰਾ ਲੱਥਾ ਨਹੀਂ। ਦੇਖੋ ਅਸੀਂ ਹੁਣ ਯੂਪੀ ਤੋਂ ਮਸ਼ੀਨਾਂ ਲਿਆਏ ਆਪਣੀਆਂ ਪਰਾਲੀਆਂ ਵੱਢਣ ਲਈ, ਸਾਡੀਆਂ ਕੰਬਾਈਨਾਂ ਨੇ ਵੀ ਨਹੀਂ ਇਹਦੇ 'ਚ ਚੱਲਣਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਿਹਾ ਵੀਹ ਵੀਹ ਹਜ਼ਾਰ ਏਕੜ ਦਾ, ਉਹ ਤੇ ਦੇਵਾਂਗੇ। ਗਰਦਾਵਰੀਆਂ ਸ਼ੁਰੂ ਹੋ ਗਈਆਂ, ਗਰਦਾਵਰੀ ਕਰਾਵਾਂਗੇ ਔਰ ਹਰ ਕਿਸਾਨ ਨੂੰ ਪੰਦਰਾਂ ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇ ਦਾਂਗੇ।